ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੋਨਿਕਾ ਧਵਨ ਆਏ ਨੇ ਤੁਹਾਡੇ ਚੈਨਲ ਦੇ ਨਾਲ ਤੇ ਸਾਡਾ ਇੱਕ YouTube ਦਾ ਪੇਜ ਵੀ ਹੈ। ਕੋਸ਼ਿਸ਼ ਕਰੋ ਉੱਥੇ ਵੀ ਮੈਨੂੰ ਵੱਧ ਤੋਂ ਵੱਧ ਫੋਲੋ ਕਰੋ। ਤੁਹਾਡੀ ਫੋਲੋਇੰਗ ਦੀ ਮੈਨੂੰ ਬਹੁਤ ਜ਼ਰੂਰਤ ਹੈ ਤੇ ਸਪੋਰਟ ਦੀ ਵੀ ਬਹੁਤ ਜ਼ਰੂਰਤ ਹੈ ਤੇ ਆਪਣੇ ਪੇਜ ਨੂੰ ਸਪੋਰਟ ਕਰਦੇ ਰਹੋ। ਕੱਲ੍ਹ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਦਿਨ ਚੱਲ ਰਹੇ ਨੇ, ਕੱਲ੍ਹ ਦੇ ਦਿਨ ਅਸੀਂ ਆਪਣੀ ਪੜੋਸੀ ਸੀ ਮੇਰੇ ਦੀਦੀ ਹੁਣੀ ਤੇ ਉਹਨਾਂ ਦੇ ਨਾਲ ਮੈਂ ਕੱਲ੍ਹ ਬਾਬਾ ਜੀ ਦੇ ਘਰ ਚਲੀ ਗਈ ਸੀ ਤੇ ਬਾਬਾ ਜੀ ਦੇ ਘਰ ਦੇ ਦਰਸ਼ਨ ਵਗੈਰਾ ਬਹੁਤ ਮੈਂ ਵਧੀਆ ਤਰੀਕੇ ਨਾਲ ਹੋ ਪਾਏ। ਨੰਬਰ 2 ਤੇ ਤੁਹਾਨੂੰ ਦੱਸ ਦੇਵਾਂ ਕਿ ਹਜ਼ਾਰਾਂ ਦੇ ਹਿਸਾਬ ਨਾਲ ਜਿਹੜੀਆਂ ਸੰਗਤਾਂ ਗੁਰੂ ਦੇ ਘਰ ਪਹੁੰਚੀਆਂ ਨੇ, ਹਜ਼ਾਰਾਂ ਦੇ ਹਿਸਾਬ ਨਾਲ। ਠੰਡਾ ਬੁਰਜ ਦੇ ਮੈਂ ਦਰਸ਼ਨ ਨਹੀਂ ਕਰ ਪਾਈ, ਉਹਦਾ ਕਾਰਨ ਮੈਂ ਤੁਹਾਨੂੰ ਦੱਸ ਦੇਵਾਂ, ਗੁੜੀਆ ਬਹੁਤ ਛੋਟੀ ਮੇਰੀ ਵਿੱਦਿਆ, ਤੇ ਜਿਸ ਕਾਰਨ ਮੈਂ ਵਿੱਦਿਆ ਨੂੰ ਉੱਥੇ ਲੈ ਕੇ ਜਾਣਾ ਬਹੁਤ ਮੁਸ਼ਕਲ ਹੋ ਰਿਹਾ ਸੀ, ਕਿਉਂਕਿ ਇੰਨੀ ਸੰਗਤਾਂ ਦਾ ਰਸ਼ ਸੀ, ਇੰਨਾ ਸੰਗਤਾਂ ਦਾ ਰਸ਼ ਹੋ ਚੁੱਕਿਆ ਕਿ ਮੈਂ ਕਹਿੰਦੀ ਕਿ ਜਿਹੜੇ ਤੇ ਮੇਰੀ ਤਰ੍ਹਾਂ ਮਤਲਬ ਵਿੱਦਿਆ ਵਰਗੇ ਛੋਟੇ ਛੋਟੇ ਬੱਚੇ ਆ, ਉਹਨਾਂ ਨੂੰ ਤੁਸੀਂ ਗੁਰੂ ਘਰ ਲੈ ਕੇ ਜ਼ਰੂਰ ਜਾਓ, ਪਰ ਕੋਸ਼ਿਸ਼ ਕਰੋ ਕਿ ਜਿੰਦੇ ਤੱਕ ਗੁਰੂ ਮਾਲਕ ਦੇ ਜਿਹੜੇ ਆ ਚੱਲ ਰਹੇ ਨੇ ਦਿਨ, ਇਹਨਾਂ ਦਿਨਾਂ ਦੇ ਵਿੱਚ ਬੱਚਿਆਂ ਨੂੰ ਲੈ ਕੇ ਛੋਟੇ ਛੋਟਿਆਂ ਨੂੰ ਨਾ ਹੀ ਜਾਓ ਤਾਂ ਚੰਗੀ ਗੱਲ ਹੈ, ਕਿਉਂਕਿ ਇੱਕ ਵਾਰ ਵੀ ਮਤਲਬ ਬੱਚਾ ਤੁਹਾਡਾ ਤੁਹਾਡੇ ਹੱਥ ਛੁਡਾ ਕੇ ਜਾਂ ਤੁਹਾਡੀ ਬਾਂਹ ਛੁਡਾ ਕੇ ਕਿਤੇ ਇੱਧਰ ਉੱਧਰ ਹੋ ਜਾਂਦਾ ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਬੱਚਾ ਜਲਦੀ ਮੇਲੇ ਦੇ ਅੰਦਰ ਮਿਲ ਪਾਏਗਾ। ਦੂਸਰਾ ਕਾਰਨ ਮੈਂ ਤੁਹਾਨੂੰ ਦੱਸ ਦੇਵਾਂ ਕਿ ਗੁਰੂ ਮਾਲਕ ਦੇ ਜਿਹੜੇ ਦਰਸ਼ਨ ਇਸ ਟਾਈਮ ਲਈ ਕਿ ਮੈਂ ਨਹੀਂ ਪੈਰ ਰੱਖਣ ਨੂੰ ਜਗ੍ਹਾ ਨਹੀਂ ਗੀ, ਇੰਨਾ ਜ਼ਿਆਦਾ ਕਰਾਊਡ ਹੋ ਚੁੱਕਿਆ ਕਿ ਮੇਰੀ ਕੋਸ਼ਿਸ਼ ਪੂਰੀ ਸੀ ਕਿ ਮੈਂ ਅੰਦਰ ਗੁਰੂ ਮਾਲਕ ਦੇ ਦਰਸ਼ਨ ਵੀ ਕਰਕੇ ਆਵਾਂ, ਜਿੱਥੇ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀ ਜੋਤੀ ਜੋਤ ਸਮਾਏ ਸੀ, ਉਸ ਗੁਰੂ ਦੇ ਘਰ ਦੇ ਮੈਂ ਦਰਸ਼ਨ ਕਰ ਚੁੱਕੀ ਸੀ, ਪਰ ਜਿਹੜੇ ਠੰਡੇ ਬੁਰਜ ਦੇ ਦਰਸ਼ਨ ਉਹ ਮੈਂ ਨਹੀਂ ਕਰ ਪਾਈ। ਮੈਂ ਤੁਹਾਨੂੰ ਦੱਸ ਰਹੀ ਕਿ ਬਹੁਤ ਜ਼ਿਆਦਾ ਹਜ਼ਾਰਾਂ ਦੇ ਹਿਸਾਬ ਨਾਲ ਸੰਗਤਾਂ ਕੀ ਉੱਥੇ ਪਹੁੰਚ ਚੁੱਕੀਆਂ ਹੋਈਆਂ ਨੇ। ਤੇ ਮੈਂ ਤੁਹਾਨੂੰ ਇੱਕ ਨਾ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਕਾਸ਼ ਥੋੜ੍ਹਾ ਕੋਸ਼ਿਸ਼ ਕਰੋ ਕਿ ਜਿੱਦਾਂ ਵਿੱਦਿਆ ਵਰਗੇ ਬੱਚੇ ਨੇ ਛੋਟੇ ਛੋਟੇ ਤੇ ਸਿੰਗਲ ਮਦਰ ਜਿਹੜੀਆਂ ਕਿ ਮੇਰੀ ਤਰ੍ਹਾਂ ਮਦਰਸ ਨੇ, ਤੇ ਉਹ ਆਪਣੇ ਬੱਚਿਆਂ ਨੂੰ ਲੈ ਕੇ ਜ਼ਰੂਰ ਜਾਓ, ਪਰ ਫਿਲਹਾਲ ਦੀ ਘੜੀ ਹਜੇ ਥੋੜ੍ਹਾ ਰੁਕ ਕੇ ਜਾਓ, ਤਾਂ ਕਿ ਜਿਹੜਾ ਕਿ ਇਸ ਦਿਨਾਂ ਦੇ ਵਿੱਚ ਜੋ ਚੱਲ ਰਹੀਆਂ ਸੰਗਤਾਂ ਨੇ ਉਹਨਾਂ ਦਾ ਥੋੜ੍ਹਾ ਜਿਹਾ ਜਿਹੜਾ ਰਸ਼ ਹੈ ਘੱਟ ਜਾਵੇ, ਕਿਉਂਕਿ ਇੰਨਾ ਰਸ਼ ਹੋਣ ਦੇ ਕਾਰਨ ਜਿਹਦੇ ਵਿੱਚ ਕਿ ਤੁਹਾਡਾ ਬੱਚਾ ਗੁੰਮ ਵੀ ਹੋ ਸਕਦਾ ਵਾ, ਬੱਚਾ ਘਬਰਾ ਵੀ ਸਕਦਾ ਵਾ। ਤੇ ਜ਼ਿਆਦਾਤਰ ਜਿਹੜੀਆਂ ਜ਼ਿਆਦਾ ਬਜ਼ੁਰਗ ਸਾਡੀਆਂ ਮਾਵਾਂ ਨੇ, ਮਾਤਾ ਜੀਆਂ ਨੇ, ਉਹ ਵੀ ਇਹ ਦਿਨਾਂ ਦੇ ਵਿੱਚ ਕੋਸ਼ਿਸ਼ ਕਰੋ ਕਿ ਹਜੇ ਫਿਲਹਾਲ ਦੀ ਘੜੀ ਆਪਣੇ ਪਰਿਵਾਰ ਨਾਲ ਜਾਓ, ਬੇਸ਼ੱਕ ਜਾਓ, ਬਟ ਸਿੰਗਲ ਹੋ ਕੇ ਨਾ ਜਾਓ, ਕਿਉਂਕਿ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਮੇਰੇ ਮੂੰਹੋਂ ਬੋਲੇ ਸ਼ਬਦ ਜਾਂ ਖੁਦ ਦੇ ਤੁਹਾਨੂੰ ਦੇਖਣ ਨਾਲ ਲਾਈਵ ਫੇਸ ਬਹੁਤ ਜ਼ਿਆਦਾ ਫਰਕ ਹੋਏਗਾ ਕਿ ਕਿੰਨਾ ਕੁ ਜ਼ਿਆਦਾ ਉੱਥੇ ਮੈਨੂੰ ਲੱਗਦਾ ਕਿ ਅੱਧ ਤੋਂ ਅੱਧ ਜਿਹੜੀ ਸੰਗਤਾਂ ਉੱਥੇ ਪਹੁੰਚ ਚੁੱਕੀਆਂ ਆਪਣੇ ਅੰਮ੍ਰਿਤਸਰ ਪੰਜਾਬ ਦੇ ਵਿੱਚੋਂ। ਤੇ ਇਸ ਲਈ ਕਿ ਉਹ ਜੋ ਦਿਨ ਚੱਲ ਰਹੇ ਨੇ ਗੁਰੂ ਗੋਬਿੰਦ ਸਿੰਘ ਜੀ ਦੇ, ਉਹਨਾਂ ਦਿਨਾਂ ਦੇ ਵਿੱਚ ਜਿਹੜਾ ਕਿ ਇਸ ਟਾਈਮ ਪੂਰਾ ਕਰਾਊਡ ਹੈ। ਤੇ ਬਾਕੀ ਮੇਰਾ ਵੀ ਹੁਣ ਬਾਬਾ ਜੀ ਦੇ ਨਾਲ ਮੈਂ ਇੱਕ ਆਪਣਾ ਪ੍ਰੋਮਿਸ ਕਰਕੇ ਆਈ ਹਾਂ ਕਿ ਬਾਬਾ ਜੀ, ਥੋੜ੍ਹਾ ਜਿਹਾ ਤੁਹਾਡਾ ਰਸ਼ ਘਟੇਗਾ ਤੇ ਫਿਰ ਮੈਂ ਮਤਲਬ ਪਰਿਵਾਰ ਦੇ ਨਾਲ ਦੁਬਾਰਾ ਤੁਹਾਡੇ ਘਰ ਆਵਾਂਗੀ, ਜਿਸ ਨਾਲ ਗੁਰੂ ਘਰ ਦੇ ਦਰਸ਼ਨ ਵੀ ਮੈਨੂੰ ਬਹੁਤ ਆਸਾਨੀ ਨਾਲ ਵਧੀਆ ਤੇ ਖੁੱਲ੍ਹੇ ਹੋਣਗੇ ਤੇ ਇੱਕ ਜਿਹੜਾ ਕਿ ਅਸੀਂ ਆਪਣੇ ਪੂਰਾ ਆਨੰਦ ਨਾਲ ਜਿੰਨੀ ਦੇਰ ਤੱਕ ਹੋ ਸਕੇ ਤੇ ਬੈਠ ਸਕਦੇ ਹਾਂ। ਤੇ ਇਸ ਟਾਈਮ ਲਈ ਸੰਗਤਾਂ ਨੂੰ ਮਤਲਬ ਇੱਕ ਘੜੀ ਵੀ ਉੱਥੇ ਖਲੋਣ ਨਹੀਂ ਦੇ ਰਹੇ, ਘੜੀ ਵੀ ਉੱਥੇ ਬਹਿਣ ਨਹੀਂ ਦੇ ਰਹੇ, ਕਿਉਂਕਿ ਬਹੁਤ ਸੰਗਤ ਹੈ, ਬਹੁਤ ਸੰਗਤ ਹੈ। ਜੇ ਇੱਕ ਇੱਕ ਸੰਗਤ ਨੂੰ ਬਿਠਾਉਣਗੇ ਤੇ ਫਿਰ ਉਸ ਹਿਸਾਬ ਨਾਲ ਤੇ ਬਹੁਤ ਜ਼ਿਆਦਾ ਜਿਹੜਾ ਕਿ ਟਾਈਮ ਪੀਰੀਅਡ ਜਿਹੜਾ ਹੋਰ ਜ਼ਿਆਦਾ ਹੋ ਰਿਹਾ। ਤੇ ਤੁਸੀਂ ਹਿਸਾਬ ਲਗਾਓ ਕਿ ਲਾਈਨਾਂ ਬਣਾ ਬਣਾ ਕੇ ਗੁਰੂ ਘਰ ਦੇ ਦਰਸ਼ਨ ਹੋ ਰਹੇ, ਕਿੰਨੀਆਂ ਲਾਈਨਾਂ ਲੰਬੀਆਂ ਜਿਹੜੀਆਂ ਕਿ ਗੁਰੂ ਘਰ ਦੇ ਦਰਸ਼ਨਾਂ ਲਈ ਆ ਰਹੀਆਂ ਨੇ। ਬਾਕੀ ਦੇਖੋ ਜੀ, ਮੇਰਾ ਫਰਜ਼ ਸੀ ਤੁਹਾਨੂੰ ਕਹਿਣ ਦਾ, ਬਾਕੀ ਤੁਹਾਡੀ ਆਪਣੀ ਸੋਚ ਹੈ। ਸਿੰਗਲ ਮਦਰ ਹੋ ਕੇ ਜੇ ਤੁਸੀਂ ਜਾਣਾ ਪਸੰਦ ਕਰਦੇ ਹੋ ਤਾਂ ਜਾ ਸਕਦੇ ਹੋ, ਪਰ ਮੇਰੀ ਸੁਜੈਸ਼ਨ ਸਹੀ ਹੈ ਕਿ ਥੋੜ੍ਹਾ ਰਸ਼ ਘੱਟਦਾ ਹੈ ਤੇ ਗੁਰੂ ਘਰ ਜਾਓ ਜ਼ਰੂਰ ਦਰਸ਼ਨ ਕਰਨ ਲਈ। ਫਿਲਹਾਲ ਦੀ ਘੜੀ ਹਜੇ ਜਿਹੜਾ ਰਸ਼ ਜਾ ਰਿਹਾ, 28 ਤਰੀਕ ਤੱਕ ਰਹੇਗਾ ਰਸ਼, ਉਸ ਤੋਂ ਬਾਅਦ ਨਾਰਮਲ ਹੀ ਹੋ ਜਾਣਾ ਸਭ ਕੁਛ ਤੇ ਫਿਰ ਤੁਸੀਂ ਬੜੇ ਖੁੱਲ੍ਹੇ ਦਰਸ਼ਨ ਗੁਰੂ ਦੇ ਘਰ ਦੇ ਕਰ ਸਕਦੇ ਹੋ। ਬਾਕੀ ਮੈਂ ਤੁਹਾਨੂੰ ਦੱਸ ਦੇਵਾਂ ਜੀ, ਅੱਜ ਦਾ ਜਿਹੜਾ ਵੀਡੀਓ ਹਲਕਾ ਜਸਟ ਮੈਂ ਫੋਟੋਸ ਡਾਲ ਕੇ ਹਟੀ ਹਾਂ ਸਾਹਿਬਜ਼ਾਦਿਆਂ ਦੀ, ਤੇ ਉਹ ਗੁਰਦੁਆਰਾ ਜੋਤੀ ਜੋਤ ਜਿੱਥੇ ਬਾਬਾ ਜੀ ਦੇ ਬੱਚੇ ਜਿਹੜੇ ਸੀ ਜਾ ਚੁੱਕੇ ਸੀ, ਤੇ ਉਸ ਜਗ੍ਹਾ ਤੇ ਜਿਹੜੇ ਕਿ ਉਹ ਗੁਰਦੁਆਰਾ ਉੱਥੇ ਬਣਾਇਆ ਗਿਆ ਫਤਿਹਗੜ੍ਹ ਸਾਹਿਬ 'ਚ ਹੀ। ਤੇ ਉਹ ਗੁਰਦੁਆਰੇ ਤੇ ਮੈਂ ਦਰਸ਼ਨ ਬੜੇ ਵਧੀਆ ਮੈਨੂੰ ਹੋਏ, ਬਹੁਤ ਖੁੱਲ੍ਹੇ ਦਰਸ਼ਨ ਹੋਏ। ਉੱਥੇ ਸਗੋਂ ਰਸ਼ ਘੱਟ ਹੈ, ਪਰ ਜਿੱਥੇ ਠੰਡਾ ਬੁਰਜ ਹੈ ਉੱਥੇ ਦਰਸ਼ਨ ਹੋਣਾ ਨਾਮੁਮਕਿਨ ਸੀ, ਕਿਉਂਕਿ ਬਹੁਤ ਕਰਾਊਡ ਸੀ, ਬਹੁਤ ਜ਼ਿਆਦਾ। ਤੇ ਬਾਕੀ ਮੈਂ ਕਹਿੰਦੀ ਕਿ ਇੰਨਾ ਜ਼ਿਆਦਾ ਲੰਗਰ ਲੱਗਾ ਹੋਇਆ, ਇੰਨਾ ਲੰਗਰ ਲੱਗਾ ਹੋਇਆ ਕਿ ਮੇਰੇ ਬੋਲ ਬੰਦ ਹੈ ਲੰਗਰ ਕਹਿਣ ਲਈ, ਕਿ ਮਤਲਬ ਜਿੰਨੀ ਸੰਗਤ ਹੈ ਨਾ ਤੇ ਹਜ਼ਾਰਾਂ ਦੇ ਹਿਸਾਬ ਨਾਲ ਉੱਥੇ ਗੁਰੂ ਦੇ ਘਰ ਦੇ ਲੰਗਰ ਲੱਗੇ ਹੋਏ ਆ, ਖੁੱਲ੍ਹੇ ਪਕਵਾਨ, ਖੁੱਲ੍ਹੇ ਅੱਛੇ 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 ਜਿੰਨੇ ਵੀ ਪਕਵਾਨ ਹੁੰਦੇ, ਬਹੁਤ ਵਧੀਆ ਪਕਵਾਨ ਜਿਹੜੇ ਕਿ ਗੁਰੂ ਦੇ ਘਰ ਦੇ ਸਾਰਿਆਂ ਨੇ ਲਗਾ ਲਗਾ ਕੇ ਰੱਖੇ ਨੇ ਸੰਗਤਾਂ ਨੂੰ। ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜਾ ਕਿ ਸੰਗਤਾਂ ਉੱਥੇ ਆਪਣਾ ਲੰਗਰ ਛਕ ਰਹੀਆਂ ਨੇ। ਤੇ ਬਾਕੀ ਪਰਿਵਾਰ ਫੇਸਬੁੱਕ ਜੀ, ਮੈਂ ਥੋੜ੍ਹਾ ਹੀਟਰ ਲਗਾ ਕੇ ਬੈਠੀ ਹੋਈ ਸੀ ਤੇ ਸੋਚਿਆ ਕਿ ਚਲੋ ਮੈਂ ਆਪਣੀ ਫੈਮਿਲੀ ਫੇਸਬੁੱਕ ਨਾਲ ਗੱਲਬਾਤ ਕਰ ਲੈਂਦੀ ਹਾਂ, YouTube family ਨਾਲ ਗੱਲਬਾਤ ਕਰ ਲੈਂਦੀ ਹਾਂ। ਬਾਕੀ ਥੋੜ੍ਹਾ ਤੁਸੀਂ ਵੀ ਦੇਖ ਰਹੇ ਹੋਗੇ ਕਿ ਫੈਸ਼ਨ ਹੈ, ਇੱਕ ਪਾਸੇ ਸਵੈਟਰ ਲਿੱਤਾ, ਇੱਕ ਪਾਸੇ ਸ਼ੋਲਡਰਸ ਓਪਨ ਹੈ। ਤੇ ਨਹੀਂ ਸੀ, ਮੈਨੂੰ ਬਹੁਤ ਜ਼ਿਆਦਾ ਜਿੱਦਾਂ ਮਤਲਬ ਹੀਟ ਆ ਰਹੀ ਸੀ ਤੇ ਮੈਂ ਸਵੈਟਰਸ ਵੀ ਬਹੁਤ ਹੈਵੀ ਹੈ ਵਾਲਾ, ਤੁਸੀਂ ਦੇਖਿਆ ਹੀ ਹੋਏਗਾ, ਬਹੁਤ ਵਾਰ ਮੈਂ ਪਾ ਚੁੱਕੀ ਹਾਂ। ਤੇ ਇਸ ਲਈ ਮੈਂ ਸੋਚਿਆ ਕਿ ਚਲੋ ਹਲਕਾ ਜਿਹਾ ਥੋੜ੍ਹਾ ਸਵੈਟਰਸ ਵਗੈਰਾ ਵੀ ਜਿਹੜਾ ਇੱਕ ਸਾਈਡ ਤੇ ਕਰ ਲੈਂਦੇ ਹਾਂ। ਜਦੋਂ ਹੀਟਰ, ਦੇਖੋ ਹੀਟਰ ਚੱਲ ਰਿਹਾ, ਇਸ ਤੋਂ ਮੈਂ 2 ਤੋਂ 3 ਮਿੰਟ ਪਹਿਲਾਂ ਇਹਨੂੰ ਮੈਂ ਬੰਦ ਕਰ ਦਾਂਗੀ। ਫਿਰ ਜਦੋਂ ਨਾਰਮਲੀ ਮਤਲਬ ਵਾਰਮ ਬਾਡੀ ਹੋ ਜਾਂਦੀ ਹੈ, ਉਸ ਤੋਂ ਬਾਅਦ ਮੈਂ ਥੋੜ੍ਹਾ ਬਾਹਰ ਅੰਦਰ ਹਵਾ ਪਾਸ ਕਰੋਸ ਕਰਦੀ ਹਾਂ, ਕਿਉਂਕਿ ਜੇ ਮੈਂ ਹੀਟ ਕਰਦੀ ਕਰਦੀ ਇੱਕਦਮ ਬਾਹਰ ਜਾਵਾਂਗੀ ਤੇ ਉਹ ਵੀ ਮੇਰੀ ਬਾਡੀ ਨੂੰ ਨੁਕਸਾਨ ਹੈ। ਤੇ ਇਸ ਲਈ ਮੈਨੂੰ ਪਹਿਲਾਂ ਇੰਪੋਰਟੈਂਟ 'ਚ ਆਪਣੇ ਆਪ ਦਾ ਦੋ ਘੜੀ, ਤਿੰਨ ਘੜੀ ਆਪਣੇ ਆਪ ਨੂੰ ਦੇਖਣਾ ਕਿ ਟੈਂਪਰੇਚਰ ਬਾਡੀ ਦਾ ਕਿਸ ਤਰ੍ਹਾਂ ਦਾ, ਫਿਰ ਉਸ ਹਿਸਾਬ ਨਾਲ ਮੈਂ ਜ਼ਰੂਰੀ ਸਮਝਦੀ ਅੱਗੇ ਦਾ ਨੈਕਸਟ ਕੰਮ ਕਰਨਾ। ਸੋ ਓਕੇ ਪਰਿਵਾਰ ਫੇਸਬੁੱਕ ਫੈਮਿਲੀ ਜੀ, ਅੱਜ ਦੇ ਲਈ ਮੈਂ ਬਸ ਇੰਨਾ ਹੀ ਤੁਹਾਡੇ ਨਾਲ ਗੱਲਬਾਤ ਕਰਾਂਗੀ, ਕਿਉਂਕਿ ਆਲਰੇਡੀ ਸਵੇਰ ਤੋਂ ਮੇਰੇ ਛੋਟੇ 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 ਬਹੁਤ ਸਾਰੇ ਕੰਮ ਸੀ, ਪਰ ਅੱਜ ਮੈਂ ਕੰਮ ਕੋਈ ਵੀ ਨਹੀਂ ਕੀਤਾ, ਕਿਉਂਕਿ ਅੱਜ ਮੈਂ ਬਹੁਤ ਸਾਰਾ ਟਾਈਮ ਆਪਣੇ ਬੇਟੇ ਨੂੰ ਦੇਣਾ ਸੀ, ਕਿਉਂਕਿ ਕੱਲ੍ਹ ਦਾ ਵਿਵੇਕ ਮੇਰੇ ਨਾਲ ਨਹੀਂ ਸੀ ਗਿਆ, ਸਿਰਫ ਫੈਰੀ ਗਈ ਸੀ ਤੇ ਵਿਦਿਆ ਗਈ ਸੀ। ਤੇ ਇਸ ਲਈ ਮੈਂ ਸਾਰਾ ਟਾਈਮ ਅੱਜ ਆਪਣੇ ਬੱਚੇ ਨੂੰ ਦਿੱਤਾ। ਬਹੁਤ ਸਾਰੀਆਂ ਉਹਨਾਂ ਗੱਲਾਂ ਬਾਤਾਂ ਜਿਹੜੀਆਂ ਇੱਕ ਦਿਨ ਦੀਆਂ ਸ਼ੂਟ ਕੀਤੀਆਂ ਹੋਈਆਂ ਸੀ, ਉਹ ਸਾਰੀਆਂ ਗੱਲਾਂ ਉਹਦੇ ਨਾਲ ਕੀਤੀਆਂ। ਤੇ ਜਿਸ ਨਾਲ ਕਿ ਜ਼ਿਆਦਾ ਤੋਂ ਜ਼ਿਆਦਾ ਟਾਈਮ ਮੈਨੂੰ ਹੁੰਦਾ ਕਿ ਜੇ ਮੈਂ ਉਹਨੂੰ ਮਿਸ ਕਰ ਦਿੱਤਾ ਟਾਈਮ ਨੂੰ, ਤਾਂ ਉਹਨੂੰ ਮੈਂ ਦੁਬਾਰਾ ਰਿਪੀਟ ਕਰਕੇ ਉਸੇ ਜਗ੍ਹਾ 'ਤੇ ਲੈ ਕੇ ਆਵਾਂ। ਤੇ ਇਸ ਟਾਈਮ ਲਈ ਹੁਣ ਵਿਵੇਕ ਬਾਹਰ ਕਰ ਰਿਹਾ ਆਪਣਾ ਬਾਡੀ ਜਿਮ, ਤੇ ਮੈਂ ਬੈਠੀ ਹੋਈ ਸੀ ਤੇ ਸੋਚਿਆ ਪਰਿਵਾਰ ਫੇਸਬੁੱਕ ਨੂੰ ਵੀ ਦੱਸਦੀ ਹਾਂ ਠੰਡੇ ਬੁਰਜ ਬਾਰੇ ਕਿ ਜਿਹੜੀ ਸੰਗਤਾਂ ਹਜ਼ਾਰਾਂ ਦੇ ਹਿਸਾਬ ਨਾਲ ਪਹੁੰਚੀਆਂ। ਤੇ ਕੋਸ਼ਿਸ਼ ਕਰੋ ਜੀ, ਸਿੰਗਲ ਜਿਹੜੀ ਮਦਰ ਮੇਰੀ ਤਰ੍ਹਾਂ ਹੈ, ਉਹ ਬੱਚਾ ਲੈ ਕੇ ਫਿਲਹਾਲ ਦੀ ਘੜੀ ਹਜੇ ਨਾ ਜਾਵੇ, ਥੋੜ੍ਹਾ ਰਸ਼ ਘਟੇ ਤੇ ਫਿਰ ਗੁਰੂ ਮਾਲਕ ਦੇ ਦਰਸ਼ਨ ਕਰਨ ਲਈ ਜਾਵੇ। ਤੇ ਜਿਹੜੇ ਸਾਡੇ ਮਾਤਾਵਾਂ, ਬਜ਼ੁਰਗ ਮਾਤਾ ਜਿਹੜੀਆਂ ਸਿੰਗਲ ਹੈ, ਤੇ ਉਹ ਵੀ ਕੋਸ਼ਿਸ਼ ਕਰੋ ਕਿ ਹਜੇ ਨਾ ਜਾਣ, ਕਿਉਂਕਿ ਕੋਈ ਗੱਲਬਾਤ ਹੋ ਜਾਵੇ, ਕੁਛ ਹੋ ਜਾਵੇ, ਤੇ ਇਸ ਤੋਂ ਪਹਿਲਾਂ ਕਿ ਬਾਬਾ ਜੀ ਇਹ ਨਹੀਂ ਕਹਿੰਦੇ ਕਿ ਤੁਸੀਂ ਮਤਲਬ ਇਸ ਪੋਜੀਸ਼ਨ 'ਚ ਮੇਰੇ ਘਰ ਆਓ। ਬਾਬਾ ਜੀ ਇਹ ਕਹਿੰਦੇ ਨੇ ਕਿ ਆਪਣੇ ਆਪ ਨੂੰ ਪਹਿਲਾਂ ਦੇਖੋ, ਆਪਣੇ ਪਰਿਵਾਰ ਨੂੰ ਪਹਿਲਾਂ ਦੇਖੋ, ਹਰ ਇੱਕ ਚੀਜ਼ ਪਹਿਲਾਂ ਦੇਖੋ। ਸਾਡੇ ਗੁਰੂ ਮਾਲਕ ਦੀ ਹਮੇਸ਼ਾ ਇਸ ਤਰ੍ਹਾਂ ਨੂੰ ਕਹਿੰਦੇ ਨੇ ਕਿ ਘਰ ਦੀ ਸੇਵਾ ਪਹਿਲਾਂ ਹੁੰਦੀ ਹੈ ਤੇ ਗੁਰੂ ਘਰ ਦੀ ਸੇਵਾ ਦੂਸਰੀ ਹੁੰਦੀ ਹੈ। ਤੇ ਜੇ ਸਾਡੇ ਬਾਲ ਬੱਚੇ ਇਹ ਚੀਜ਼ਾਂ ਕਿਤੇ ਨਾ ਕਿਤੇ ਮਤਲਬ ਕਿਤੇ ਤੁਰੀਆਂ ਫਿਰਦੀਆਂ ਨੇ ਤੇ ਅਸੀਂ ਗੁਰੂ ਦੇ ਘਰ ਦੀ ਸੇਵਾ ਕਰਦੇ ਫਿਰਦੇ ਹਾਂ, ਤੇ ਉਹ ਵੀ ਸਾਡੇ ਲਈ ਨਹੀਂ। ਇਸ ਲਈ ਦੇਖੋ, ਪਰਿਵਾਰ ਜੋ ਭਗਵਾਨ ਨੇ ਗ੍ਰਸਤੀਦਾਰੀ ਬਣਾਈ ਹੈ, ਇਹ ਇਸ ਚੀਜ਼ ਲਈ ਬਣਾਈ ਹੈ ਕਿ ਪਹਿਲਾਂ ਪਰਿਵਾਰ ਫਿਰ ਗੁਰੂ। ਤੇ ਜਦੋਂ ਪਰਿਵਾਰ ਆਪਣੇ ਆਪਣੀ ਜਗ੍ਹਾ 'ਤੇ ਹੋ ਜਾਂਦਾ, ਫਿਰ ਉਹ ਪਹਿਲਾਂ ਗੁਰੂ ਹੋ ਜਾਂਦਾ, ਉਸ ਤੋਂ ਬਾਅਦ ਪਰਿਵਾਰ ਹੋ ਜਾਂਦਾ। ਤੇ ਇਸ ਲਈ ਹਰ ਇੱਕ ਚੀਜ਼ ਮਹੱਤਵ ਦੇ ਨਾਲ ਚੱਲਣੀ ਪੈਂਦੀ ਹੈ, ਹਰ ਇੱਕ ਚੀਜ਼ ਮਹੱਤਵ ਨਾਲ ਕਰਨੀ ਪੈਂਦੀ ਹੈ। ਸੋ ਓਕੇ ਪਰਿਵਾਰ ਫੇਸਬੁੱਕ ਫੈਮਿਲੀ ਜੀ, ਮੈਂ ਫੋਨ ਨੂੰ ਇੱਥੇ ਹੀ ਵੀਡੀਓਜ਼ ਨੂੰ ਆਪਣਾ ਸਮਾਪਤ ਕਰਦੀ ਹਾਂ। ਬਾਕੀ ਤੁਸੀਂ ਆਪਣਾ ਧਿਆਨ ਰੱਖੋ, ਆਪਣੇ ਆਪਣੇ ਘਰ ਠੀਕ ਠਾਕ ਰਹੋ, ਤੰਦਰੁਸਤ ਰਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸੋ ਧੰਨਵਾਦ, thank you so much, ਧੰਨਵਾਦ ਜੀ।